ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਯਾਰ ਖੇਤੀ ਕਾਨੂੰਨ ਤਿੰਨੋਂ ਰੱਦ ਹੋ ਤਾਂ ਗਏ ਆ, ਹੁਣ ਕਿਸਾਨਾਂ ਨੂੰ ਕੀ ਚਾਹੀਦਾ। ਕਈਆਂ ਦਾ ਤਾਂ ਇਹ ਮੰਨਣਾ ਕਿ ਪੈਸੇ ਇਕੱਠੇ ਕਰਨ ਮਾਰੇ ਤੀਜੇ ਦਿਨ ਇਹ ਧਰਨਾ ਲਾ ਲੈਂਦੇ ਆ। ਕਿਉਂਕਿ ਮੈਨੂੰ ਯਾਦ ਆ 97 98 ਦੀ ਗੱਲ ਹੋਣੀ ਆ, ਸਾਡੇ ਏਰੀਏ ਮੁਕਤਸਰ ਦੇ ਵਿੱਚ ਕੀ ਹੋਇਆ ਸੀਗਾ, ਸਰਕਾਰ ਸੀ ਉਦੋਂ ਅਕਾਲੀ ਦਲ ਦੀ, ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਹ ਸੂਰਜਮੁਖੀ ਬੀਜੋ ਕਿ ਸਰਕਾਰ ਇਸ ਰੇਟ ਤੇ ਤੁਹਾਡੇ ਤੋਂ ਖਰੀਦੇਗੀ। ਇੰਨੀ ਸੂਰਜਮੁਖੀ ਲੋਕਾਂ ਨੇ ਲਾਈ ਸੀ ਨਾ, ਤੇ ਬਾਅਦ ਚ ਸਰਕਾਰ ਨੇ ਖਰੀਦੀ ਨਹੀਂ ਸੀ। ਤੇ ਕਿੰਨਾ ਕੁ ਵਰਤ ਸਕਦੇ ਸੀ, ਜਿੰਨਾ ਲੋਕਾਂ ਨੇ ਤੇਲ ਕਢਾਉਣਾ ਸੀ ਕਢਵਾਇਆ, ਬਾਕੀ ਪਸ਼ੂਆਂ ਨੂੰ ਪਾਉਂਦੇ ਰਹੇ ਆ ਲੋਕ। ਆਲੂ ਸਾਡੇ 98 ਰੁਪਏ ਕਿਲੋ ਵਿਕਦੇ ਵੇਖੇ ਆ ਮੈਂ, ਤੇ ਲੋਕੀ ਚੋਰੀਓਂ ਜਾ ਕੇ ਉਹ ਆਲੂ ਸੜਕਾਂ ਤੇ ਵੀ ਲਾਹੁੰਦੇ ਸੀ। ਰੀਜਨ ਕੀ ਸੀ? ਕਿਉਂਕਿ MSP ਨਹੀਂ ਆ। ਉਹਦਾ ਤੇ ਇੱਕ ਫਿਕਸ ਪ੍ਰਾਈਸ ਕੀਤਾ ਹੋਵੇ ਨਾ ਕਿ ਇੰਨੇ 'ਚ ਸਰਕਾਰ ਤੁਹਾਡਾ ਆਲੂ ਖਰੀਦੂ ਹੀ ਖਰੀਦੂਗੀ, ਤੇ ਅਸੀਂ ਕਿਉਂ ਨਾ ਬੀਜਾਂਗੇ। ਤੇ ਜੇ ਤੁਸੀਂ ਵਿਦੇਸ਼ਾਂ ਤੋਂ ਪੈਸਿਆਂ 'ਚ ਦਾਲਾਂ ਖਰੀਦਦੇ, ਸਾਡੀ ਧਰਤੀ ਨੂੰ ਕੀ ਕੀੜੇ ਪਏ ਆ? ਅਸੀਂ ਕਿਉਂ ਨਹੀਂ ਪੈਦਾ ਕਰਕੇ ਦੇ ਸਕਦੇ ਦਾਲ? ਅਸੀਂ ਦੇ ਸਕਦੇ, ਸਾਨੂੰ ਤੁਸੀਂ MSP ਤਾਂ ਦਿਓ। ਅਸੀਂ ਕਿਉਂ ਝੋਨਾ ਬੀਜਾਂਗੇ? ਅਸੀਂ ਆ ਜਿਵੇਂ ਪਿੱਛੇ ਜੇ ਮਿਰਚਾਂ ਨਾਲ ਹੋਇਆ, ਮਿਰਚਾਂ ਨਾਲ ਤੁਸੀਂ ਦੇਖਿਆ ਹੀ ਹੋਣਾ, 2 ਰੁਪਏ ਕਿਲੋ ਦੇ ਹਿਸਾਬ ਨਾਲ ਵਿਕੀਆਂ ਤੇ 1 ਰੁਪਏ ਕਿਲੋ ਮਿਰਚਾਂ ਦੀ ਤੁੜਾਈ ਸੀਗੀ। 1 ਰੁਪਈਆ ਕਿਸਾਨ ਉਹਦੇ ਚੋਂ ਕਮਾ ਰਿਹਾ ਸੀ ਮਿਰਚਾਂ ਦੇ ਵਿੱਚੋਂ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ TV ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਇੱਕ ਵਾਰ ਨਿੱਘਾ ਸਵਾਗਤ। ਤੇ ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ, ਤੇ ਅੱਜ ਆਪਾਂ ਜਿਹੜੀ ਗੱਲਬਾਤ ਆ ਉਹ ਕਰਾਂਗੇ ਜਿਹੜਾ ਕਿਸਾਨੀ ਅੰਦੋਲਨ ਦੁਬਾਰਾ ਫਿਰ ਤੋਂ ਸ਼ੁਰੂ ਹੋਇਆ ਉਹਦੇ ਬਾਰੇ ਦੇ ਵਿੱਚ। ਕਿਉਂਕਿ ਕਈ ਵੀਰਾਂ ਦੇ ਪਿੱਛੇ ਸਾਡੇ ਸ਼ਾਰਟ ਸੀਗੇ, ਉਹਨਾਂ ਦੇ ਉੱਤੇ ਕਮੈਂਟ ਆਏ ਸੀ ਕਿ ਕਿਸਾਨਾਂ ਨੇ ਹੁਣ ਦੁਬਾਰਾ ਅੰਦੋਲਨ ਕਿਉਂ ਸ਼ੁਰੂ ਕੀਤਾ ਹੋਇਆ। ਕਿਉਂਕਿ ਪੰਜਾਬ 'ਚ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਲੋਕ ਆ ਸ਼ਾਇਦ ਉਹਨਾਂ ਨੂੰ ਇਹ ਚੀਜ਼ ਦਾ ਨਾ ਪਤਾ ਹੋਵੇ। ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਯਾਰ ਖੇਤੀ ਕਾਨੂੰਨ ਤਿੰਨੋਂ ਰੱਦ ਹੋ ਤਾਂ ਗਏ ਆ, ਹੁਣ ਕਿਸਾਨਾਂ ਨੂੰ ਕੀ ਚਾਹੀਦਾ। ਕਈਆਂ ਦਾ ਤਾਂ ਇਹ ਮੰਨਣਾ ਕਿ ਪੈਸੇ ਇਕੱਠੇ ਕਰਨ ਮਾਰੇ ਤੀਜੇ ਦਿਨ ਇਹ ਧਰਨਾ ਲਾ ਲੈਂਦੇ ਆ। ਪਰ ਐਸਾ ਤਾਂ ਕੁਝ ਵੀ ਨਹੀਂ ਹੈਗਾ। ਇਹ ਅੰਦੋਲਨ ਲਾਉਣਾ ਕਿਉਂ ਪਿਆ, ਇਹਦੇ ਬਾਰੇ ਜਿਹੜੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਪਹਿਲੀ ਗੱਲ ਤਾਂ ਇਹ ਜਿਹੜਾ ਅੰਦੋਲਨ ਹੈਗਾ, ਇਹ ਖੇਤੀ ਕਾਨੂੰਨਾਂ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਅੰਦੋਲਨ ਹੈਗਾ MSP ਦਾ। ਤੇ MSP ਹੁੰਦੀ ਹੈ ਮਿਨੀਮਮ ਸਪੋਰਟ ਪ੍ਰਾਈਸ, ਜਿਵੇਂ ਕਿ ਕਿਸੇ ਚੀਜ਼ ਦਾ ਜਿਹੜਾ ਆਪਾਂ ਇੱਕ ਰੇਟ ਰੱਖਦੇ ਹਾਂ, ਉਹ ਘੱਟੋ ਘੱਟ ਜਿਹੜਾ ਰੇਟ ਆ ਉਹ ਇੰਨਾ ਹੋਊਗਾ ਕਿ ਇਸ ਤੋਂ ਥੱਲੇ ਉਹ ਚੀਜ਼ ਸਰਕਾਰ ਨਹੀਂ ਖਰੀਦ ਸਕਦੀ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਅੰਦੋਲਨ ਚੱਲਿਆ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਤਕਰੀਬਨ ਦੋ ਹੀ ਫਸਲਾਂ ਦੇ ਉੱਤੇ ਜਿਹੜੀ MSP ਆ ਉਹ ਸਰਕਾਰੀ ਤੌਰ ਤੇ ਮਿਲਦੀ ਹੈ, ਜਿਹਨੂੰ ਇੱਕ ਕਾਨੂੰਨੀ ਤੌਰ ਤੇ ਆਪਾਂ ਕਹਿ ਸਕਦੇ ਹਾਂ, ਇੱਕ ਕਣਕ ਤੇ ਇੱਕ ਚੌਲ।
ਤੇ ਉਸ ਤੋਂ ਬਾਅਦ ਦਾਲਾਂ ਦੀ ਮੰਗ ਉੱਠੀ ਸੀ। ਦਾਲਾਂ ਤੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ 80 ਰੁਪਏ ਜਿਹੜਾ ਪਰ ਕੇਜੀ ਦੇ ਹਿਸਾਬ ਨਾਲ MSP ਜਿਹੜੀ ਦਿੱਤੀ ਜਾਊਗੀ, ਪਰ ਉਹ ਮਿਲੀ ਨਹੀਂ ਆ, ਕਿਉਂਕਿ ਇਕੱਲੀ ਪੰਜਾਬ ਸਰਕਾਰ ਨਹੀਂ, ਸਾਡੇ ਰੇਟ ਆ ਜਿਹੜੇ ਫਸਲਾਂ ਦੇ ਉਹ ਦੋ ਸਰਕਾਰਾਂ ਤੈਅ ਕਰਦੀਆਂ, ਕੇਂਦਰ ਸਰਕਾਰ ਤੇ ਸੈਂਟਰ ਸਰਕਾਰ, ਸੌਰੀ, ਕੇਂਦਰ ਸਰਕਾਰ ਤੇ ਜਿਹੜੀ ਰਾਜ ਦੀ ਸਰਕਾਰ ਹੁੰਦੀ ਆ ਉਹ ਵਾਲੀ। ਸੋ ਇਸ ਕਰਕੇ ਜੇ ਆਪਾਂ ਕਹੀਏ ਕਿ ਸਾਰੀਆਂ ਫਸਲਾਂ ਤੇ ਸਰਕਾਰ MSP ਦੇ ਦੂਗੀ ਸਾਰੀਆਂ ਤੇ, ਤਾਂ ਚਲੋ ਆਪਾਂ ਨੂੰ ਪਤਾ ਨਹੀਂ ਦੇ ਸਕਦੀ, ਪਰ ਫਿਰ ਵੀ ਅਗਰ 10 ਕੁ ਫਸਲਾਂ ਦੇ ਉੱਤੇ ਸਰਕਾਰ MSP ਦੇ ਦਿੰਦੀ ਆ ਤੇ ਇਹਦੇ ਨਾਲ ਕੀ ਹੋਊਗਾ? ਪੂਰੇ ਦਾ ਪੂਰਾ ਪੰਜਾਬ ਆ ਜਿਹੜਾ ਉਹ ਬਚ ਜਾਏਗਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਉਹ ਕਿੱਦਾਂ ਬਚ ਜੂਗਾ। ਜਿਵੇਂ ਹੁਣ ਇੱਕ ਚੌਲ ਲਾਏ ਜਾ ਰਹੇ ਆ, ਚੌਲ ਦੇ ਨਾਲ ਤਕਰੀਬਨ ਹਰ ਕੋਈ ਉੱਠ ਕੇ ਬਿਆਨ ਦੇਣਾ ਸ਼ੁਰੂ ਕਰ ਦਿੰਦਾ ਕਿ ਪੰਜਾਬ ਦਾ ਪਾਣੀ ਆ ਜਿਹੜਾ ਉਹ ਖਤਮ ਹੋ ਰਿਹਾ, ਉਹ ਪਾਣੀ ਥੱਲੇ ਜਾ ਰਿਹਾ। ਅਸਲ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰਤੀ ਸੀ ਇਸ ਬਾਰੇ ਦੇ ਵਿੱਚ, ਇਕੱਲੇ ਚੌਲ ਪਾਣੀ ਘਟਾਉਣ ਦੇ ਵਿੱਚ ਜ਼ਿੰਮੇਵਾਰ ਨਹੀਂ ਹੈਗੇ। ਜੇ ਹੋਰ ਤੁਸੀਂ ਚੈੱਕ ਕਰੋਗੇ ਨਾ ਸਰਕਾਰੀ ਰਿਕਾਰਡ, ਤਾਂ ਇੱਕ ਦਾਰੂ ਦੀ ਬੋਤਲ ਆ ਜਿਹੜੀ 750 ml ਦੀ, ਉਹਨੂੰ ਬਣਾਉਣ ਤੇ 780 ਲੀਟਰ ਪਾਣੀ ਆ ਜਿਹੜਾ ਵੇਸਟ ਹੁੰਦਾ। ਸਰਕਾਰੀ ਰਿਕਾਰਡ ਆ, ਗੂਗਲ ਤੇ ਤੁਸੀਂ ਚੈੱਕ ਕਰ ਲਿਓ। ਇੱਕ ਬੀਅਰ ਦੀ ਬੋਤਲ ਬਣਾਉਣ ਦੇ ਉੱਤੇ ਜਿਹੜੀ ਹੁੰਦੀ ਹੈ, ਉਹਦੇ ਤੇ 480 ਲੀਟਰ ਦੇ ਕਰੀਬ ਆ ਜਿਹੜਾ ਪਾਣੀ ਵੇਸਟ ਹੁੰਦਾ। ਤੇ ਪੰਜਾਬ ਦੇ ਵਿੱਚ ਕਿੰਨੀਆਂ 7-8 ਤਾਂ ਦਾਰੂ ਦੀਆਂ ਫੈਕਟਰੀਆਂ ਜਿਹੜੀਆਂ ਸਰਕਾਰੀ ਤੌਰ ਤੇ ਬਣੀਆਂ ਹੋਈਆਂ, 3 ਬੀਅਰ ਦੀਆਂ ਫੈਕਟਰੀਆਂ, ਤੇ ਟਨਾਂ ਦੇ ਹਿਸਾਬ ਨਾਲ ਪਾਣੀ ਯਾਨੀ ਕਿ ਉੱਥੇ ਵੇਸਟ ਹੁੰਦਾ। ਉਸ ਤੋਂ ਇਲਾਵਾ ਉਹਨਾਂ ਫੈਕਟਰੀਆਂ ਦੇ ਜਿਹੜੇ ਨਾਲੇ ਆ ਉਹ ਦਰਿਆਵਾਂ 'ਚ ਸੁੱਟੇ ਗਏ ਆ। ਦਰਿਆਵਾਂ ਦੇ ਵਿੱਚ ਜੇ ਤੁਸੀਂ ਕਿਸਾਨਾਂ ਨੂੰ ਦੋਸ਼ੀ ਠਹਿਰਾਉਂਦੇ ਹੋ ਨਾ ਪੰਜਾਬ ਦਾ ਪਾਣੀ ਘਟਣ ਦਾ, ਤੇ ਦਰਿਆ ਤਾਂ ਨਹੀਂ ਕਿਸਾਨਾਂ ਨੇ ਦੂਸ਼ਿਤ ਕੀਤੇ ਨਾ, ਉਹਦੇ ਵਿੱਚ ਕਿੱਥੋਂ ਦਾ ਪਾਣੀ ਜਾ ਰਿਹਾ? ਤੇ ਉਹਦੇ ਵਿੱਚ ਤਾਂ ਫੈਕਟਰੀਆਂ ਦਾ ਪਾਣੀ ਜਾ ਰਿਹਾ ਨਾ। ਜਿਹੜੇ ਦਰਿਆ ਅਸੀਂ ਖਤਮ ਕਰਤੇ, ਦਰਿਆਵਾਂ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਸੋ ਇਹ ਗੱਲਾਂ ਬਾਤਾਂ ਚਲੋ ਪਾਣੀ ਦੀਆਂ, ਜੇ ਅਸੀਂ ਫਿਰ ਵੀ ਉਹਨੂੰ ਝੋਨੇ ਨਾਲ ਜੋੜ ਕੇ ਵੇਖਦੇ ਹਾਂ ਤੇ ਕਿਸਾਨ ਝੋਨਾ ਲਾਉਣਾ ਬੰਦ ਕਰ ਸਕਦੇ ਆ। ਉਹਦੇ ਵਿੱਚ ਕਾਰਨ ਕਿੱਦਾਂ ਬੰਦ ਹੋਊਗਾ? ਕਿਉਂਕਿ ਜੇ ਬਾਕੀ ਫਸਲਾਂ ਤੇ ਸਾਨੂੰ ਮਿਨੀਮਮ ਸਪੋਰਟ ਪ੍ਰਾਈਜ਼ ਮਿਲ ਜੂਗਾ। ਜਿਵੇਂ ਕਿਸਾਨਾਂ ਦੀ ਮੰਗ ਸੀਗੀ ਕਿ ਸਾਨੂੰ ਦਾਲਾਂ ਦੇ ਉੱਤੇ ਇਕੱਲਾ ਅਗਰ ਮਿਨੀਮਮ ਸਪੋਰਟ ਪ੍ਰਾਈਜ਼ ਮਿਲ ਜੇ ਨਾ, ਦਾਲਾਂ ਦਾ ਪੱਕਾ ਸਰਕਾਰ ਨਿਰਧਾਰਤ ਕਰ ਦੇ ਕੋਟ ਕਿ ਇੰਨੇ ਦੇ ਵਿੱਚ ਅਸੀਂ ਖਰੀਦਾਂਗੇ। ਹਾਂ ਕਿ ਸਕੀਮ ਜ਼ਰੂਰ ਸਰਕਾਰ ਦੇ ਦਿੰਦੀ ਆ, ਪਰ ਸਕੀਮ ਦਾ ਕੀ ਹੁੰਦਾ ਕਿ ਕੱਲ੍ਹ ਨੂੰ ਸਰਕਾਰ ਬਦਲੀ, ਸਕੀਮ ਟੁੱਟ ਜੂਗੀ। ਜਿਵੇਂ ਹੁਣ ਫ੍ਰੀ ਬੱਸਾਂ ਦੀ ਸਕੀਮ ਚੱਲ ਰਹੀ ਆ ਲੇਡੀਜ਼ ਦੇ ਲਈ, ਜੇ ਸਰਕਾਰ ਬਦਲੀ ਤਾਂ ਬੰਦ ਵੀ ਕਰ ਸਕਦੀ ਆ, ਕਿਉਂਕਿ ਸਕੀਮ ਹੁੰਦੀ ਉਹ ਸਰਕਾਰੀ ਨਹੀਂ ਹੁੰਦੀ। ਇਸ ਕਰਕੇ ਸਰਕਾਰੀ ਤੌਰ ਤੇ ਜਿਹੜੇ ਕਿਸਾਨ ਆ ਉਹ ਮੰਗ ਰਹੇ ਆ ਫਸਲਾਂ ਦੇ ਉੱਤੇ MSP। ਤੇ ਹੁਣ ਸਾਰੀਆਂ ਫਸਲਾਂ ਤੇ ਮੈਂ ਤਾਂ ਕਿਹਾ ਸੀ ਕਿ ਸਰਕਾਰ MSP ਨਹੀਂ ਦੇ ਸਕਦੀ, ਕਿਉਂਕਿ ਜਿਹੜਾ ਸਰਕਾਰ ਦਾ ਸਾਲਾਨਾ ਬਜਟ ਹੈਗਾ ਉਹ ਹੈਗਾ 45 ਲੱਖ ਕਰੋੜ ਰੁਪਇਆ। ਤੇ ਜੇ ਸਾਰੀਆਂ ਫਸਲਾਂ ਸਰਕਾਰ MSP ਤੇ ਖਰੀਦਣ ਲੱਗ ਗਈ ਨਾ, ਤੇ ਕੱਲੀਆਂ ਫਸਲਾਂ ਦੇ ਉੱਤੇ ਜਿਹੜੀ ਸਰਕਾਰ ਦਾ ਖਰਚ ਆ ਉਹ ਹੋਊਗਾ 10 ਲੱਖ ਕਰੋੜ ਰੁਪਇਆ। ਤੇ ਹੁਣ ਸਰਕਾਰ ਕਿੰਨੇ 'ਚ ਖਰੀਦ ਰਹੀ ਆ? ਹੁਣ ਉਹ ਖਰੀਦ ਰਹੀ ਆ 2.5 ਲੱਖ ਕਰੋੜ ਦੇ ਵਿੱਚ।
ਤੇ ਯਾਨੀ ਕਿ ਜੇ ਫਸਲਾਂ ਤੇ ਸਰਕਾਰ 50 ਲੱਖ ਕਰੋੜ ਦੇ ਵਿੱਚੋਂ 10 ਲੱਖ ਕਰੋੜ ਖਰਚਦੀ ਆ, ਉਸ ਤੋਂ ਬਾਅਦ ਦੁੱਧ ਦੇ ਪ੍ਰੋਡਕਟ ਵਾਲੇ ਅਗਰ ਰੌਲਾ ਪਾਉਣਗੇ ਤੇ ਸਰਕਾਰ ਦਾ ਇਹਨਾਂ ਕੰਮਾਂ ਵਿੱਚ ਹੀ 40 ਲੱਖ ਕਰੋੜ ਰੁਪਇਆ ਖਰਚ ਆ ਜਾਏਗਾ ਤੇ 10 ਲੱਖ ਕਰੋੜ ਨਾਲ ਬਾਕੀ ਦੇਸ਼ ਸਰਕਾਰ ਨਹੀਂ ਚਲਾ ਸਕਦੀ। ਪਰ ਹਾਂ, 8-10 ਫਸਲਾਂ ਤੇ ਸਰਕਾਰ ਨੂੰ MSP ਦੇਣੀ ਕੋਈ ਵੱਡੀ ਗੱਲ ਨਹੀਂ ਆ ਤੇ ਉਹੀ ਜਿਹੜੇ ਕਿਸਾਨ ਆ ਉਹ ਚਾਹੁੰਦੇ ਆ। ਚਲੋ ਜੇ ਸਾਰੀਆਂ ਤੇ ਸਰਕਾਰ ਨਹੀਂ MSP ਦੇਣਾ ਚਾਹੁੰਦੀ, ਦਾਲਾਂ ਤੇ ਤਾਂ ਦੇ ਸਕਦੀ ਆ ਨਾ। ਦਾਲਾਂ ਤੇ ਤਾਂ 80-85 ਰੁਪਏ MSP ਮੰਗੀ ਗਈ ਸੀਗੀ। ਇਹ ਨਹੀਂ ਆ ਕਿ ਸਰਕਾਰ ਖਰੀਦਦੀ ਨਹੀਂ ਆ। ਪਿਛਲੇ ਸਾਲ ਅਗਰ ਤੁਸੀਂ ਰਿਕਾਰਡ ਚੈੱਕ ਕਰੋਗੇ, 12 ਲੱਖ ਜਿਹੜੀ ਟਨ ਦਾਲ ਆ ਉਹ ਬਾਹਰੋਂ ਮੰਗਵਾਈ ਗਈ ਆ, ਇੰਪੋਰਟ ਕੀਤੀ ਗਈ ਆ ਤੇ ਉਹਦਾ ਰੇਟ ਪਤਾ ਕੀ ਆ? ਮੈਂ ਤੁਹਾਨੂੰ ਨਾਲ ਸਕਰੀਨਸ਼ਾਟ ਵਿਖਾ ਦਿੰਦਾ, ਗੂਗਲ ਤੋਂ ਮੈਂ ਡਾਊਨਲੋਡ ਕੀਤਾ। 128 ਰੁਪਏ ਤੇ 66 ਪੈਸੇ ਦੇ ਹਿਸਾਬ ਨਾਲ ਪਰ ਕੇਜੀ ਦਾਲ ਖਰੀਦੀ ਗਈ ਆ। ਤੇ ਜੇ ਤੁਸੀਂ ਵਿਦੇਸ਼ਾਂ ਤੋਂ ਪੈਸਿਆਂ 'ਚ ਦਾਲਾਂ ਖਰੀਦਦੇ, ਸਾਡੀ ਧਰਤੀ ਨੂੰ ਕੀ ਕੀੜੇ ਪਏ ਆ? ਅਸੀਂ ਕਿਉਂ ਨਹੀਂ ਪੈਦਾ ਕਰਕੇ ਦੇ ਸਕਦੇ ਦਾਲ? ਅਸੀਂ ਦੇ ਸਕਦੇ, ਸਾਨੂੰ ਤੁਸੀਂ MSP ਤਾਂ ਦਿਓ। ਅਸੀਂ ਕਿਉਂ ਝੋਨਾ ਬੀਜਾਂਗੇ? ਅਸੀਂ ਨਾਲੇ ਝੋਨੇ ਦੀ ਤੁਹਾਨੂੰ ਪ੍ਰੋਬਲਮ ਆ, ਉਸ ਤੋਂ ਬਾਅਦ ਤੁਸੀਂ ਪਰਾਲੀ ਦੀ ਪ੍ਰੋਬਲਮ ਕ੍ਰੀਏਟ ਕਰਦੇ ਹੋ ਕਿ ਸਾਡੀਆਂ ਜਿਹੜੀਆਂ ਪੰਜਾਬ ਦੀ ਪਰਾਲੀ ਦਾ ਧੂੰਆਂ ਤੁਹਾਡੇ ਦਿੱਲੀ 'ਚ ਪ੍ਰਦੂਸ਼ਣ ਪੈਦਾ ਕਰ ਰਿਹਾ, ਤੇ ਸਾਨੂੰ ਤੁਸੀਂ ਬਾਕੀ ਫਸਲਾਂ ਤੇ MSP ਦਿਓ, ਅਸੀਂ ਝੋਨਾ ਬੀਜਾਂਗੇ ਕਿਉਂ? ਸਾਡੇ ਦਿਮਾਗ 'ਚ ਥੋੜ੍ਹੀ ਫਰਕ ਆ ਕਿ ਅਸੀਂ ਆਪਦੇ ਪੰਜਾਬ ਦਾ ਪਾਣੀ ਵੀ ਖਤਮ ਕਰ ਲਵਾਂਗੇ ਤੇ ਅਸੀਂ ਪਰਾਲੀ ਨੂੰ ਵੀ ਸਾਂਭਣ ਵੇਲੇ ਤੁਹਾਡੇ ਦੋਸ਼ੀ ਪਾਏ ਜਾਵਾਂਗੇ, ਸਾਡੇ ਤੇ ਪਰਚੇ ਦਰਜ ਕੀਤੇ ਜਾਣਗੇ ਪਰਾਲੀ ਸਾੜਨ ਵੇਲੇ। ਜੇ ਸਾਨੂੰ ਬਾਕੀ ਫਸਲਾਂ ਦੇ ਰੇਟ ਦੇ ਦਿਓਗੇ ਤੇ ਅਸੀਂ ਕਿਉਂ ਕਰਾਂਗੇ ਇਹ ਸਾਰਾ ਕੁਛ? ਸੋ ਸਰਕਾਰ ਨੂੰ ਇਹੀ ਜਿਹੜਾ ਅੰਦੋਲਨ ਆ ਉਹ ਹੁਣ ਇਸੇ ਵਜ੍ਹਾ ਤੋਂ ਹੀ ਚੱਲਿਆ ਹੋਇਆ ਕਿ ਉਹ ਸਰਕਾਰ ਤੋਂ ਜਿਹੜਾ ਗਰੰਟੀ ਤੌਰ ਤੇ ਇੱਕ MSP ਲੈਣਾ ਚਾਹੁੰਦੀ ਆ ਕਿ ਇੱਕ ਸਾਨੂੰ ਮਿਨੀਮਮ ਪ੍ਰਾਈਜ਼, ਜਿਵੇਂ ਕਣਕ ਦਾ ਪ੍ਰਾਈਜ਼ ਸੀਗਾ 2165 ਰੁਪਏ ਸੀ ਕੁਛ, ਹੁਣ ਫੇਰ ਵਧਾ ਦਿੱਤਾ ਗਿਆ ਉਹਨੂੰ। ਇੱਦਾਂ ਕਰਕੇ ਜਿਹੜਾ ਝੋਨੇ ਦਾ ਰੇਟ ਆ ਉਹਦੇ 'ਤੇ ਵੀ ਸਰਕਾਰੀ MSP ਹੈਗੀ ਆ। ਜਿਵੇਂ ਦਾਲਾਂ 'ਤੇ ਦੇ ਦਿਓ, ਉਸ ਤੋਂ ਬਾਅਦ ਮੱਕੀ ਹੋ ਗਈ ਉਹਦੇ 'ਤੇ ਸਰਕਾਰੀ ਤੁਸੀਂ ਦੇ ਦਿਓ, ਆਹ ਸੂਰਜਮੁਖੀ ਹੋ ਗਈ ਉਹਦੇ 'ਤੇ ਤੁਸੀਂ ਸਰਕਾਰੀ ਰੇਟ ਦਿਓ ਤਾਂ ਸਹੀ। ਅਸੀਂ ਤਾਂ ਹਰ ਚੀਜ਼ ਪੈਦਾ ਕਰ ਸਕਦੇ ਹਾਂ ਪੰਜਾਬ ਦੇ ਵਿੱਚ। ਚਲੋ ਜਿਹੜੀ ਅਫੀਮ ਦੀ ਖੇਤੀ ਉਹ ਪੰਜਾਬ 'ਚ ਸਰਕਾਰ ਨੇ ਅਲਾਊਡ ਨਹੀਂ ਕੀਤੀ, ਬੜਾ ਉਹਦੇ ਬਾਰੇ ਰੌਲਾ ਵੀ ਪੈ ਰਿਹਾ, ਬਹੁਤ ਲੋਕ ਕਹਿ ਰਹੇ ਆ ਕਿ ਹੋਣੀ ਚਾਹੀਦੀ। ਵੈਸੇ ਹੋ ਜੇ ਤਾਂ ਇਹਦਾ ਨੁਕਸਾਨ ਨਹੀਂ ਹੈਗਾ, ਕਿਉਂਕਿ 36,000 ਕਰੋੜ ਰੁਪਏ ਦੀ ਅਫੀਮ ਜਿਹੜੀ ਅਸੀਂ ਸਾਲਾਨਾ ਅਫਗਾਨਿਸਤਾਨ ਤੋਂ ਖਰੀਦਦੇ ਹਾਂ, ਤੇ ਉਹੀ ਪੈਸਾ ਤੁਸੀਂ ਪੰਜਾਬ ਨੂੰ ਦਿਓ। ਪੰਜਾਬ ਕੀ ਨਹੀਂ ਪੈਦਾ ਕਰ ਸਕਦਾ? ਤੁਸੀਂ ਦਾਲਾਂ ਇੰਪੋਰਟ ਕਰ ਰਹੇ ਹੋ ਅਰਬਾਂ ਖਰਬਾਂ ਰੁਪਏ ਦੇ ਵਿੱਚ, ਕਿ ਪੰਜਾਬ ਤੁਹਾਨੂੰ ਦਾਲਾਂ ਨਹੀਂ ਸੀ ਪੈਦਾ ਕਰਕੇ ਦੇ ਸਕਦਾ? ਸੋ ਜਿਹੜੀ ਇਹ ਮੰਗ ਆ, ਇਹ ਲੈ ਕੇ ਹੀ ਕਿਸਾਨ ਜਿਹੜਾ ਦਿੱਲੀ ਜਾ ਰਹੇ ਆ ਧਰਨਾ ਲਾਉਣ ਖਾਤਰ। ਸੋ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਜਿਹੜਾ ਇਹ ਦੁਬਾਰਾ Kisan Andolan ਚੱਲਿਆ ਉਹ ਕਿਉਂ ਚੱਲਿਆ। ਇਹਦੇ ਵਿੱਚ ਖੇਤੀ ਕਾਨੂੰਨਾਂ ਦੀ ਗੱਲ ਨਹੀਂ ਹੈਗੀ, ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਆਲਰੇਡੀ ਰੱਦ ਹੋ ਚੁੱਕੇ ਸੀ। ਪਰ ਉਦੋਂ ਜੇ ਕਿਸਾਨ MSP ਵੀ ਨਾਲ ਲੈ ਕੇ ਉੱਠ ਖੜ੍ਹਦੇ ਤਾਂ ਸ਼ਾਇਦ ਦੁਬਾਰਾ ਸਾਨੂੰ ਜਿਹੜਾ ਅੰਦੋਲਨ ਇਹ ਨਾ ਕਰਨਾ ਪੈਂਦਾ। ਬਟ ਸਰਕਾਰ ਨੇ ਵਾਅਦਾ ਉਦੋਂ ਵੀ ਕਰ ਲਿਆ ਸੀ, ਜਿਵੇਂ ਪੰਜਾਬ ਸਰਕਾਰ ਨੇ ਕੀਤਾ ਸੀ ਕਿ 80 ਤੋਂ 85 ਰੁਪਏ ਪਰ ਕੇਜੀ ਦੇ ਹਿਸਾਬ ਨਾਲ ਜਿਹੜੀਆਂ ਦਾਲਾਂ ਤੁਹਾਡੇ ਤੋਂ ਖਰੀਦੀਆਂ ਜਾਣਗੀਆਂ, ਪਰ ਖਰੀਦਦਾ ਕੋਈ ਨਹੀਂ ਹੁੰਦਾ। ਕਿਉਂਕਿ ਮੈਨੂੰ ਯਾਦ ਆ 97 98 ਦੀ ਗੱਲ ਹੋਣੀ ਆ, ਸਾਡੇ ਏਰੀਏ ਮੁਕਤਸਰ ਦੇ ਵਿੱਚ ਕੀ ਹੋਇਆ ਸੀਗਾ, ਸਰਕਾਰ ਸੀ ਉਦੋਂ ਅਕਾਲੀ ਦਲ ਦੀ, ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਹ ਸੂਰਜਮੁਖੀ ਬੀਜੋ ਕਿ ਸਰਕਾਰ ਇਸ ਰੇਟ 'ਤੇ ਤੁਹਾਡੇ ਤੋਂ ਖਰੀਦੇਗੀ। ਇੰਨੀ ਸੂਰਜਮੁਖੀ ਲੋਕਾਂ ਨੇ ਲਾਈ ਸੀ ਨਾ, ਤੇ ਬਾਅਦ 'ਚ ਸਰਕਾਰ ਨੇ ਖਰੀਦੀ ਨਹੀਂ ਸੀ। ਤੇ ਕਿੰਨਾ ਕੁ ਵਰਤ ਸਕਦੇ ਸੀ? ਜਿੰਨਾ ਲੋਕਾਂ ਨੇ ਤੇਲ ਕਢਾਉਣਾ ਸੀ ਕਢਵਾਇਆ, ਬਾਕੀ ਪਸ਼ੂਆਂ ਨੂੰ ਪਾਉਂਦੇ ਰਹੇ ਆ ਲੋਕ ਸੂਰਜਮੁਖੀ। ਤੇ ਆਲੂਆਂ ਨਾਲ ਸਾਡੇ ਨਾਲ ਕੀ ਹੁੰਦਾ? ਆਲੂ ਸਾਡੇ 98 ਰੁਪਏ ਕਿੱਲੋ ਵਿਕਦੇ ਵੇਖੇ ਆ ਮੈਂ, ਤੇ ਲੋਕੀ ਚੋਰੀਓਂ ਜਾ ਕੇ ਉਹ ਆਲੂ ਸੜਕਾਂ 'ਤੇ ਵੀ ਲਾਹੁੰਦੇ ਸੀ। ਰੀਜਨ ਕੀ ਸੀ? ਕਿਉਂਕਿ MSP ਨਹੀਂ ਆ। ਉਹਦਾ ਤੇ ਇੱਕ ਫਿਕਸ ਪ੍ਰਾਈਸ ਕੀਤਾ ਹੋਵੇ ਨਾ ਕਿ ਇੰਨੇ 'ਚ ਸਰਕਾਰ ਤੁਹਾਡਾ ਆਲੂ ਖਰੀਦੂ ਹੀ ਖਰੀਦੂਗੀ, ਤੇ ਅਸੀਂ ਕਿਉਂ ਨਾ ਬੀਜਾਂਗੇ। ਪਰ ਜਦੋਂ ਬੀਜਿਆ ਜਾਂਦਾ, ਬਾਅਦ 'ਚ ਉਸ ਰੇਟ 'ਤੇ ਖਰੀਦਿਆ ਹੀ ਨਹੀਂ ਜਾਂਦਾ ਗਾ। ਸੋ ਇਸ ਕਰਕੇ ਜਿਹੜਾ ਇਹ ਦੁਬਾਰਾ ਅੰਦੋਲਨ ਸ਼ੁਰੂ ਹੋਇਆ ਨਾ, ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਹੋਇਆ। ਸੋ ਸਾਰੀਆਂ ਫਸਲਾਂ 'ਤੇ ਚਲੋ MSP ਨਹੀਂ ਮਿਲ ਸਕਦੀ, ਕਿਉਂਕਿ ਸਰਕਾਰ ਦਾ ਬਜਟ ਹੀ 45 ਲੱਖ ਕਰੋੜ ਰੁਪਇਆ। ਬਟ ਜਿੰਨੀਆਂ ਫਸਲਾਂ 'ਤੇ ਸਰਕਾਰ MSP ਦੇ ਸਕਦੀ ਆ, 8 ਤੋਂ 10 ਫਸਲਾਂ ਦਾ ਵੀ ਅਗਰ ਕਿਸਾਨਾਂ ਨਾਲ ਪ੍ਰੋਮਿਸ ਕਰ ਲੇ ਨਾ ਕਿ ਆਹ 8-10 ਫਸਲਾਂ 'ਤੇ ਅਸੀਂ MSP ਦੇਵਾਂਗੇ, ਤੇ ਕਿਸਾਨ ਉਹ 8-10 ਫਸਲਾਂ ਬੀਜਣਗੇ, ਨਾਲੇ ਤੱਕ ਫਸਲੀ ਚੱਕਰ ਬਣਿਆ ਰਹੂਗਾ ਇਹਦੇ ਨਾਲ ਕਿ ਵਾਰ-ਵਾਰ ਸਾਨੂੰ ਇੱਕੋ ਚੀਜ਼ ਬੀਜਣੀ ਨਹੀਂ ਪਊਗੀ। ਜਿਵੇਂ ਹੁਣ ਪੰਜਾਬ 'ਚ ਮੇਨ ਦੋ ਹੀ ਫਸਲਾਂ ਹੁੰਦੀਆਂ, ਇੱਕ ਝੋਨਾ ਤੇ ਇੱਕ ਕਣਕ। ਇਸ ਤੋਂ ਇਲਾਵਾ ਤੀਜੀ ਫਸਲ ਵੱਲ ਕੋਈ ਮੂੰਹ ਹੀ ਨਹੀਂ ਕਰਦਾ, ਕਿਉਂਕਿ ਤੀਜੀ ਫਸਲ ਦਾ ਕੋਈ ਰੇਟ ਹੀ ਨਹੀਂ ਹੈਗਾ। ਉਹ ਮੌਕੇ 'ਤੇ ਪਤਾ ਨਹੀਂ ਸਰਕਾਰ ਨੇ ਕਿਸ ਰੇਟ ਖਰੀਦਣੀ ਆ। ਆਹ ਜਿਵੇਂ ਪਿੱਛੇ ਜੇ ਮਿਰਚਾਂ ਨਾਲ ਹੋਇਆ, ਮਿਰਚਾਂ ਨਾਲ ਤੁਸੀਂ ਦੇਖਿਆ ਹੀ ਹੋਣਾ, 2 ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕੀਆਂ ਤੇ 1 ਰੁਪਏ ਕਿੱਲੋ ਮਿਰਚਾਂ ਦੀ ਤੁੜਾਈ ਸੀਗੀ। 1 ਰੁਪਈਆ ਕਿਸਾਨ ਉਹਦੇ ਚੋਂ ਕਮਾ ਰਿਹਾ ਸੀ ਮਿਰਚਾਂ ਦੇ ਵਿੱਚੋਂ। ਸੋ ਇਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਹ ਅੰਦੋਲਨ ਸ਼ੁਰੂ ਹੋਇਆ ਕਿ ਬਾਕੀਆਂ ਲੋਕਾਂ ਨੂੰ ਵੀ ਚਾਹੀਦਾ ਕਿ ਕਿਸਾਨਾਂ ਦਾ ਇਸ 'ਚ ਸਪੋਰਟ ਕਰੋ, ਜੇ ਤੁਸੀਂ ਪੰਜਾਬ ਦੇ ਹਮਦਰਦ ਹੋ ਤਾਂ, ਕਿਉਂਕਿ ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਹੈਗਾ। ਜੇ ਕਿਸਾਨਾਂ ਨੂੰ ਰੇਟ ਚੰਗੇ ਮਿਲੂਗੇ, ਜਿਹੜੇ ਕਿਸਾਨਾਂ ਦੇ ਖੇਤਾਂ 'ਚ ਕੰਮ ਕਰਦੇ ਉਹਨਾਂ ਦੀਆਂ ਦਿਹਾੜੀਆਂ ਵੀ ਆਟੋਮੈਟਿਕ ਵਧਣਗੀਆਂ। ਬਾਕੀ ਜੇ ਆਪਾਂ ਕਿਸਾਨਾਂ ਦੇ ਰੇਟ ਨਹੀਂ ਵਧਾਏ ਜਾ ਰਹੇ ਤੇ ਖਰਚੇ ਬਾਕੀ ਵੀ ਵੇਖੋ ਨਾ, ਬਾਕੀ ਖਰਚੇ, ਡੀਜ਼ਲ ਕਿੰਨੇ ਮਹਿੰਗੇ ਹੋ ਰਹੇ ਆ, ਪੈਟਰੋਲ ਦਾ ਭਾਅ ਕੀ ਤੋਂ ਕੀ ਚਲਾ ਗਿਆ। ਤੇ ਕਿਸਾਨਾਂ ਨੂੰ ਸਿਰਫ 2 ਗੁਣਾ ਜਾਂ 3 ਗੁਣਾ ਫਸਲਾਂ ਦੇ ਰੇਟ ਵਧੇ ਹੋਣਗੇ 10-15 ਸਾਲਾਂ 'ਚ, ਤੇ ਬਾਕੀ ਜਿਹੜੀਆਂ ਚੀਜ਼ਾਂ ਉਹਨਾਂ ਦੇ ਭਾਅ 5 ਗੁਣਾ ਵੱਧ ਚੁੱਕੇ ਆ, ਜਿਹੜੀਆਂ ਉਹਨਾਂ ਦੀਆਂ ਖਰਚੇ ਵਾਲੀਆਂ ਚੀਜ਼ਾਂ। ਇਸ ਹਿਸਾਬ ਨਾਲ ਤਾਂ ਫਸਲਾਂ ਦੇ ਰੇਟ ਵੀ 5 ਗੁਣਾ ਵਧਣੇ ਚਾਹੀਦੇ ਸੀ। ਪਰ ਜੋ ਇਹ 5 ਗੁਣਾ ਨਹੀਂ ਵੀ ਵੱਧ ਸਕਦੇ, ਤਾਂ ਵੀ ਕੋਈ MSP fix ਤਾਂ ਕੀਤੀ ਜਾਵੇ ਨਾ, ਇੱਕ ਮਿਨੀਮਮ ਪ੍ਰਾਈਸ ਤਾਂ ਉਹਨਾਂ ਦਾ ਫਿਕਸ ਕੀਤਾ ਜਾਵੇ ਨਾ ਕਿ ਇੰਨਾ ਰੇਟ ਲਾਜ਼ਮੀ ਆ ਫਸਲ ਖਰੀਦਣ ਲਈ। ਸੋ ਇਹ ਸੀ ਗੱਲਾਂ ਬਾਤਾਂ ਇਹ ਨਵੇਂ ਅੰਦੋਲਨ ਦੀਆਂ, ਜਿਹੜਾ ਕਿ ਦਿੱਲੀ ਜਾ ਰਿਹਾ ਤੇ ਜਿਹਨੂੰ ਹਰਿਆਣੇ ਦੇ ਵਿੱਚ ਬੜਾ ਜ਼ਬਰਦਸਤ ਤਰੀਕੇ ਨਾਲ ਰੋਕਿਆ ਜਾ ਰਿਹਾ। ਮੈਂ ਹੈਰਾਨ ਆ ਕਿ ਇੱਧਰ ਤੁਸੀਂ ਫਿਰੋਜ਼ਪੁਰ ਵਾਲੀ ਸਾਈਡ ਜਾਓਗੇ ਨਾ ਜਾਂ ਫਾਜ਼ਿਲਕਾ ਵਾਲੀ ਸਾਈਡ ਜਾਓਗੇ, ਅੰਮ੍ਰਿਤਸਰ ਵਾਲੀ ਸਾਈਡ, ਗੁਰਦਾਸਪੁਰ ਵਾਲੀ ਸਾਈਡ, ਇੰਨੀ ਸਖਤਾਈ ਪਾਕਿਸਤਾਨ ਦੇ ਬਾਰਡਰ 'ਤੇ ਨਹੀਂ ਹੈਗੀ, ਜਿਹੜਾ ਸਾਡਾ ਵਿਰੋਧੀ ਦੇਸ਼ ਆ, ਜਿੰਨੀ ਸਖਤਾਈ ਦਿੱਲੀ ਵਾਲੇ ਪਾਸੇ ਕੀਤੀ ਪਈ ਆ ਪੰਜਾਬ ਦੇ ਨਾਲ।
ਇਸ ਤਰ੍ਹਾਂ ਨਾਲ ਤਾਂ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਦਿੱਲੀ ਨਾਲ ਤੁਸੀਂ ਵੱਖ ਹੀ ਕਰਤਾ। ਸਾਡਾ ਤਾਂ ਲੈਣਾ ਦੇਣਾ ਹੀ ਨਹੀਂ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਵੀ ਐਂਟਰ ਨਹੀਂ ਹੋ ਸਕਦੇ, ਸਾਨੂੰ ਆਪਣੇ ਦੇਸ਼ 'ਚ ਜਾਣ ਲਈ ਵੀ ਇੰਨੇ ਬਾਰਡਰ ਕ੍ਰਾਸ ਕਰਨੇ ਪੈਣਗੇ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਨਾਲ ਬੈਠ ਕੇ ਇਸ ਵਿਸ਼ੇ ਤੇ ਜਿਹੜੀ ਗੱਲਬਾਤ ਆ ਉਹ ਕੀਤੀ ਜਾਵੇ ਕਿ ਤਾਂ ਕਿ ਇਸ ਚੀਜ਼ ਦਾ ਹੱਲ ਕੱਢਿਆ ਜਾ ਸਕੇ, ਕਿਉਂਕਿ ਕਿਸਾਨ ਇੱਕ ਅੰਨਦਾਤਾ ਆਪਾਂ ਤਾਂ ਕਹਿ ਸਕਦੇ ਹਾਂ। ਹੁਣ ਕਈਆਂ ਦੇ ਸਵਾਲ ਆ ਕਿ ਕਿਸਾਨ ਨੂੰ ਅੰਨਦਾਤਾ ਕਿਉਂ ਕਿਹਾ ਜਾਂਦਾ, ਹੌਜ਼ਰੀ ਵਾਲੇ ਨੂੰ ਹੌਜ਼ਰੀ ਦਾ ਅੰਨਦਾਤਾ ਕਿਉਂ ਨਹੀਂ ਕਿਹਾ ਜਾਂਦਾ। ਅਸਲ ਦੇ ਵਿੱਚ ਜਿਹੜੀ ਵੀ ਚੀਜ਼ ਪ੍ਰੋਡਕਟ ਬਣਾਉਂਦੀ ਹੈ, ਜਿਵੇਂ ਇੱਕ ਕੋਲਗੇਟ ਫੈਕਟਰੀ ਆ, ਉਹ ਕੋਲਗੇਟ ਬਣਾਉਂਦੀ ਹੈ ਨਾ, ਉਹਦੇ 'ਤੇ ਉਹ ਆਲਰੇਡੀ ਆਪਣਾ ਪ੍ਰਾਈਜ਼ ਲਿਖਦੀ ਹੈ। ਉੱਤੇ ਦੇਖਿਆ ਹੋਣਾ MSP, ਯਾਨੀ ਕਿ ਉਹਦਾ ਪ੍ਰਾਈਜ਼ ਲਿਖਿਆ ਹੁੰਦਾ, ਜੇ 110 ਰੁਪਏ ਲਿਖਿਆ ਉਹ ਓਨੇ 'ਚ ਵਿਕੂਗੀ। ਉਹ ਦੁਕਾਨਦਾਰ ਆਪਦੇ ਲਈ 5-10 ਰੁਪਏ ਘਟਾ ਕੇ ਜਿਹੜਾ ਲਾ ਦਿੰਦਾ ਉਹ ਵੱਖਰੀ ਚੀਜ਼ ਆ, ਉਹਦੇ 'ਤੇ ਰੇਟ ਲਿਖਿਆ ਹੁੰਦਾ। ਪਰ ਕਿਸਾਨ ਐਸਾ ਜਿਹੜਾ ਆਪਣੀ ਚੀਜ਼ ਦਾ ਰੇਟ ਆਪ ਤੈਅ ਨਹੀਂ ਕਰ ਸਕਦਾ, ਕਿਉਂਕਿ ਉਹਦਾ ਰੇਟ ਸਰਕਾਰ ਤੈਅ ਕਰਦੀ ਹੈ। ਸੋ ਇਹ ਸੀ ਗੱਲਾਂ ਬਾਤਾਂ ਜਿਹੜਾ ਨਵਾਂ ਅੰਦੋਲਨ ਸ਼ੁਰੂ ਹੋਇਆ ਉਹਦੇ ਬਾਰੇ 'ਚ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰਿਓ, ਤਾਂ ਕਿ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਕਿ ਦੁਬਾਰਾ ਕਿਸਾਨ ਦਿੱਲੀ ਵੱਲ ਕਿਉਂ ਗਏ ਆ, ਉਹਨਾਂ ਨੂੰ ਪਤਾ ਲੱਗ ਸਕੇ। ਸੋ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।